ਫਿਰਦਾ ਕੋਈ ਕਿਸੇ ਤੇ, ਪਰ ਐਡਾ ਵੱਡਾ ਅਤਿਆਚਾਰ ਹੋਵੇ, ਲੋਕ ਫੋਨ ਕਰਨ, ਫਾਇਰ ਬ੍ਰਿਗੇਡ ਵਾਲੀ ਗੱਡੀ ਆ ਗਈ ਪਰ ਪੁਲਿਸ ਵਾਲੇ ਦੀ ਨਹੀਂ ਆਈ। ਮੈਂ ਇੱਕ ਪ੍ਰਾਈਵੇਟ ਦਫ਼ਤਰ ਦੇ ਵਿੱਚ ਨੌਕਰੀ ਕਰਦਾ ਸੀ ਫੌਜੀ ਚੌਕ ਦੇ ਨੇੜੇ। ਉੱਥੇ ਕੀ ਹੋਇਆ, ਮੈਂ ਦੇਖ ਰਿਹਾ ਸੀ ਕਿ ਬਿਜਲੀ ਦੀ ਤਾਰ ਟੁੱਟ ਗਈ। ਮੈਂ ਜੀ ਸੌ ਨੰਬਰ ਤੇ ਫੋਨ ਲਾ ਕੇ ਕਿਹਾ, ਭਾਈ ਜਿੱਥੇ ਮੈਂ ਬੈਠਾਗਾ, ਭਾਈ ਇਹ ਸਾਹਮਣੇ ਬਿਜਲੀ ਤਾਰ ਟੁੱਟ ਗਈ ਤੇ ਤੁਸੀਂ ਇਹਦਾ ਕੋਈ ਹੱਲ ਕੱਢੋ। ਮੈਨੂੰ ਕਹਿੰਦੇ ਜਦੋਂ ਭਾਈ ਉਹ ਤਾਰ ਟੁੱਟੀ ਕੋਈ ਬੰਦਾ ਤਾਂ ਨਹੀਂ ਮਰਿਆ? ਮੈਂ ਕਿਹਾ ਮਰਿਆ ਤਾਂ ਨਹੀਂ, ਕਰੰਟ ਵਾਲੀ ਤਾਰ ਹੈ ਤੇ ਤੁਸੀਂ ਆ ਜਾਓ। ਕਹਿੰਦੇ ਜੇ ਕੋਈ ਮਰ ਗਿਆ ਤਾਂ ਅਸੀਂ ਆ ਜਾਵਾਂਗੇ। ਫਾਇਰ ਬ੍ਰਿਗੇਡ ਨੂੰ ਫੋਨ ਲਾਇਆ, ਉਹਨਾਂ ਦਾ ਮੈਨੂੰ ਜਵਾਬ ਇਹ ਮਿਲਿਆ, ਕਹਿੰਦੇ ਜਦੋਂ ਇਹ ਤਾਰਾਂ ਟੁੱਟੀਆਂ ਸੀ ਅੱਗ ਤਾਂ ਨਹੀਂ ਲੱਗੀ? ਮੈਂ ਕਿਹਾ ਅੱਗ ਤਾਂ ਨਹੀਂ ਲੱਗੀ, ਮੈਨੂੰ ਨਹੀਂ ਸਮਝ ਆਉਂਦੀ। ਮੈਂ ਕਿਹਾ ਮੈਂ ਤੁਹਾਨੂੰ ਫੋਨ ਕਰਿਆ, ਤੁਸੀਂ ਇੱਥੇ ਆ ਕੇ ਇਸ ਨੂੰ ਕੰਟਰੋਲ ਕਰੋ, ਅੱਗ ਵੀ ਲੱਗ ਸਕਦੀ ਹੈ ਤੇ ਲੋਕ ਵੀ ਮਰ ਸਕਦੇ ਆ। ਤੇ ਮੈਨੂੰ ਕਹਿੰਦੇ ਜੇ ਅੱਗ ਲੱਗੀ ਤਾਂ ਉਦੋਂ ਸਾਨੂੰ ਫੋਨ ਕਰਦੀਂ, ਅਸੀਂ ਆ ਜਾਵਾਂਗੇ। ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਮੇਰੇ ਨਾਲ ਮੈਂ ਮਤਲਬ ਆਪ ਮਹਿਸੂਸ ਕੀਤੀ ਹੈ ਕਿ ਸਧਾਰਨ ਬੰਦੇ ਦੀ ਕੋਈ ਗੱਲ ਨਹੀਂ ਸੁਣਦਾ। ਇੱਥੇ ਕਿਸੇ ਤਕੜੇ ਬੰਦੇ ਦਾ ਬਟੂਆ ਗਵਾ ਜੇ, ਕਾਰ ਦੀ ਚਾਬੀ ਗਵਾ ਜੇ, ਘੰਟਿਆਂ ਦੇ ਹਿਸਾਬ ਨਾਲ ਉਹਦਾ ਟਾਈਮ ਹੁੰਦਾ ਹੈ ਕਿ ਦੋ ਘੰਟਿਆਂ 'ਚ ਕਿ ਡੂਢ ਘੰਟੇ 'ਚ ਕਿ ਭਾਲ ਕੇ ਦਵਾ ਦਵ ਫੜਾ ਦੇਣੀ ਹੈ। ਪਰ ਗਰੀਬ ਵਾਸਤੇ ਜਿਹੜਾ ਭਾਰਤ ਦੇਸ਼ ਦਾ ਆਪਣਾ ਸੰਵਿਧਾਨ ਡਾਕਟਰ ਅੰਬੇਦਕਰ ਸਾਹਿਬ ਨੇ ਦਿੱਤਾ, ਉਹਦੇ 'ਚ ਆਪਣੇ ਫੰਡਾਮੈਂਟਲ ਰਾਈਟਸ ਨੇ, ਮੁੱਢਲੇ ਅਧਿਕਾਰ, ਉਹਨਾਂ ਅਧਿਕਾਰਾਂ ਵਿੱਚ ਬੜਾ ਕਲੀਅਰ ਲਿਖਿਆ ਹੈ ਕਿ ਭਾਰਤ ਦੇਸ਼ ਦਾ ਨਾਗਰਿਕ ਜੋ ਇੱਥੇ ਆਪਣੀ ਇੰਡੀਆ ਦੇਸ਼ ਦੀ ਆਪਣੀ ਧਰਤੀ ਤੇ ਰਹਿੰਦਾ ਹੈ, ਨੰਬਰ ਇੱਕ ਤਾਂ ਉਸ ਨੂੰ ਸਾਹ ਲੈਣ ਦੀ ਆਜ਼ਾਦੀ ਹੈ, ਫਿਰ ਉਸ ਨੂੰ ਰਹਿਣ ਦੀ ਆਜ਼ਾਦੀ ਹੈ, ਉਸ ਨੂੰ ਬੋਲਣ ਦੀ ਆਜ਼ਾਦੀ ਹੈ, ਉਸ ਨੂੰ ਰਾਜਨੀਤਿਕ ਸਿਸਟਮ ਦੇ ਵਿੱਚ ਇਲੈਕਸ਼ਨ ਲੜਨ ਦੀ ਆਜ਼ਾਦੀ ਹੈ, ਪੜ੍ਹਨ ਦੀ ਆਜ਼ਾਦੀ ਹੈ। ਇੰਨਾ ਕੁਛ ਉਹਦੇ ਚ ਲਿਖਿਆ ਹੋਇਆ ਹੈਗਾ। ਪਰ ਇੱਥੇ ਇੰਨਾ ਇਹ ਸਿਸਟਮ ਉਲਝਿਆ ਹੋਇਆ ਕਿ ਬੋਲਣ ਦੀ ਵੀ ਪਾਬੰਦੀ ਲੱਗੀ ਹੋਈ ਹੈ। ਜਿਹੜਾ ਆਪਾਂ ਮਾੜਾ ਜਿਹਾ ਵੀ ਕੁਝ ਬੋਲਦੇ ਆ ਤੇ ਹਮਲਾ ਨਾਲ ਦੀ ਨਾਲ ਤਿਆਰ। ਜੋ ਇਸ ਤਰ੍ਹਾਂ ਦਾ ਸਿਸਟਮ ਬਣਿਆ ਹੋਇਆ ਹੈ ਵੀ ਜਿਹੜੇ ਮੁੱਢਲੇ ਅਧਿਕਾਰ ਹੈ, ਔਰਤਾਂ ਵਾਸਤੇ ਪੁਲਿਸ ਨੇ ਇੱਕ ਵੱਖਰਾ ਨੰਬਰ ਦਿੱਤਾ ਹੋਇਆ ਹੈ। ਜੇ ਔਰਤਾਂ ਘਰ 'ਚ ਇਕੱਲੀਆਂ ਨੇ ਤਾਂ ਤੁਸੀਂ ਉਸ ਨੰਬਰ ਤੇ ਫੋਨ ਕਰੋਗੇ ਤਾਂ ਸਰਕਾਰ ਤੁਹਾਡੀ ਮਦਦ ਕਰੂਗੀ। ਇਸੇ ਤਰ੍ਹਾਂ ਆਪਣੇ ਘਰਾਂ ਦੇ ਵਿੱਚ ਬੱਚੇ ਹੁੰਦੇ ਨੇ, ਆਪਾਂ ਖੇਤਾਂ 'ਚ ਮਜ਼ਦੂਰੀ ਕੇ ਦਿਹਾੜੀ ਕਰਨ ਜਾਂਦੇ ਆ, ਜਾਂ ਸ਼ਹਿਰਾਂ 'ਚ ਵੀ ਲੋਕ ਨੌਕਰੀਆਂ ਕਰਨ ਵਾਲੇ ਨੇ, ਬੱਚਿਆਂ ਨੂੰ ਇਕੱਲਿਆਂ ਨੂੰ ਛੱਡ ਜਾਂਦੇ ਨੇ। ਜੇ ਘਰੋਂ ਕੋਈ ਬੱਚਾ ਵੀ ਫੋਨ ਕਰ ਲਵੇ ਤਾਂ ਸਰਕਾਰ ਕਹਿੰਦੀ ਹੈ ਸਾਡੀ ਜ਼ਿੰਮੇਵਾਰੀ ਹੈ। ਐਡੀ ਵੱਡਣਾ ਵੱਡੀ ਘਟਨਾ ਹੋਈ, ਮੈਨੂੰ ਨਹੀਂ ਇਹ ਸਮਝ ਆਈ ਕਿ ਇਹ ਸਰਕਾਰ, ਇਥੋਂ ਦਾ ਪ੍ਰਸ਼ਾਸਨ, ਇਥੋਂ ਦਾ ਪੁਲਿਸ ਮਹਿਕਮਾ ਉਹ ਰਿਹਾ ਕਿੱਥੇ? ਪਤਾ ਨਹੀਂ ਤਾਂ ਨੀਂਦ ਨੂੰ ਬਾਹਲੀ ਆ ਗਈ ਕਿ ਦਾਰੂ ਬਾਹਲੀ ਪੀ ਕੇ ਸੌਂ ਗਏ। ਇਹਦੀ ਬਰੀਕੀ ਚ ਪੜਤਾਲ ਕਰਨੀ ਬਣਦੀ ਹੈ ਕਿ ਐਡੀ ਵੱਡੀ ਜੋ ਘਟਨਾ ਹੈ, ਇਹਦੇ ਚ ਕੌਣ ਲੋਕ ਨੇ, ਸਰਕਾਰੀ ਤੰਤਰ ਦੇ ਕਿਹੜੇ ਕਿਹੜੇ ਬੰਦੇ ਨੇ।